ਸਾਡੇ ਤਰਨ ਤਾਰਨ ਤੋਂ ਐਮਐਲਏ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਆਮ ਆਦਮੀ ਪਾਰਟੀ ਤੋਂ ਜੋ ਸਾਡੇ ਵਿੱਚ ਨਹੀਂ ਰਹੇ, ਇਹ ਬਹੁਤ ਹੀ ਵੱਡੀ ਦੁਖਦਾਈ ਖਬਰ ਹੈ। DrKashmir Singh Sohal ਜਿਹੜੇ ਇੱਕ ਇਮਾਨਦਾਰੀ ਤੇ ਸੱਚਾਈ ਤੇ ਚੱਲਣ ਵਾਲੇ ਇਨਸਾਨ ਸੀ, ਉਹਨਾਂ ਨੇ ਇੱਥੋਂ ਇਲੈਕਸ਼ਨ ਲੜੀ ਆਮ ਆਦਮੀ ਤੋਂ ਬਦੌਲਤ ਤੇ ਬੜੀਆਂ ਵੱਡੀਆਂ ਵੋਟਾਂ ਨਾਲ ਜਿੱਤੇ। ਪਿਛਲੇ ਕੁਝ ਸਮੇਂ ਤੋਂ ਉਹਨਾਂ ਦਾ ਸਿਹਤ ਇਜਾਜ਼ਤ ਨਹੀਂ ਸੀ ਦਿੰਦੀ, ਪਰ ਫਿਰ ਵੀ ਜਿੰਨਾ ਹੋ ਸਕਿਆ ਉਹਨਾਂ ਨੇ ਲੋਕਾਂ ਦਾ ਦੁੱਖ ਦਰਦ ਵੰਡਾਇਆ। ਇਹ ਇੱਕ ਬਹੁਤ ਵੱਡਾ ਭਿਆਨਕ ਸਮਾਂ ਵਾ ਸਾਡੇ ਤੇ, ਉਹ ਸਾਡੇ ਵਿੱਚ ਨਹੀਂ ਰਹੇ, ਉਹ ਸਾਡੇ ਪਿਤਾ ਸਮਾਨ ਸੀ। ਖਾਸ ਤੌਰ ਤੇ DrKashmir Singh Sohal ਜਿਨ੍ਹਾਂ ਨੇ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਲਿਆਂਦਾ, ਉਹਨਾਂ ਦੀ ਪ੍ਰੇਰਨਾ ਸਦਕਾ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਐਡੇ ਮੁਕਾਮ ਤੇ ਅਸੀਂ ਪਹੁੰਚੇ, ਅਸੀਂ ਸਰਕਾਰ ਬਣਾਈ। ਇਹ ਬਹੁਤ ਵੱਡੀ ਦੁੱਖ ਦੀ ਗੱਲ ਹੈ, ਪਰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਬਿਰਾਜੇ। ਤੇ ਨਾਲ ਦੀ ਨਾਲ ਅਸੀਂ ਜਿਹੜੇ ਕੁਛ ਸਾਡੇ ਰਾਜਨੀਤਿਕ ਵਿਰੋਧੀ ਬੜੇ ਚਿਰ ਦੇ ਚੰਗੀਆਂ ਮਾੜੀਆਂ ਖਬਰਾਂ ਦੇ ਲੱਗੇ ਸੀ, ਮੈਂ ਉਹਨਾਂ ਨੂੰ ਵੀ ਅੱਜ ਦੁਬਾਰਾ ਦੱਸਣ ਦੇਣਾ ਵੀ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ, ਇਹ ਕਦੀ ਡਿੱਗਦੀ ਨਹੀਂ। ਤੁਸੀਂ ਵੇਖਿਆ DrKashmir Singh Sohal ਦੀਆਂ ਜਿੰਨੀਆਂ ਨੀਤੀਆਂ, ਜਿੰਨੀ ਉਹਨਾਂ ਦੀ ਸੋਚ, ਉਹਦੇ ਨਾਲ ਸਾਰੇ ਅਸੀਂ ਖੜੇ ਆ ਤੇ ਨਾਲ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦਾ ਦੁਬਾਰਾ ਝੰਡਾ ਇੱਥੇ ਇਸੇ ਤਰ੍ਹਾਂ ਝੱਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।